ਵੇਖ ਸੁਣ ਰਹੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਾਲ ਗਗਨਦੀਪ ਨੇ, ਡਾਕਟਰ ਗਗਨਦੀਪ, ਤੇ ਅੱਜ ਅਸੀਂ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ ਹੈ। ਡਾਕਟਰ ਗਗਨਦੀਪ, ਅੱਜ ਅਸੀਂ ਇੱਕ ਬੜੇ ਅਹਿਮ ਜਿਹੇ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਜਾ ਰਹੇ ਹਾਂ। ਮੈਨੂੰ ਲੱਗਦਾ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਕਿ ਉਹ ਵਿਸ਼ਾ ਕੀ ਹੈਗਾ। ਅਸੀਂ ਕਹਿੰਦੇ ਹੁੰਦੇ ਆ ਬਈ ਸਵੀਟ ਡ੍ਰੀਮਸ, ਹੈ ਨਾ? ਸਵੀਟ ਡ੍ਰੀਮਸ ਜਿਹੜੇ ਨੇ, ਇਹ ਖੰਡ ਦੇ ਬਣੇ ਹੁੰਦੇ ਆ ਕਿ ਕਾਹਦੇ ਬਣੇ ਹੁੰਦੇ ਆ? ਸਵੀਟ ਡ੍ਰੀਮਸ ਦਾ ਜਦੋਂ ਅਸੀਂ ਕਿਸੇ ਨੂੰ ਵਿਸ਼ ਕਰ ਦਿੰਦੇ ਆ, ਤੇ ਇਹਦਾ ਮਤਲਬ ਕਿ ਕੀ ਉਹਨੂੰ ਕੁਝ ਮਿੱਠਾ ਮਿੱਠਾ ਅਨੁਭਵ ਹੋਣ ਲੱਗ ਜਾਂਦਾ। ਜ਼ਿੰਦਗੀ ਦੇ ਵਿੱਚ ਮਿੱਠੇ ਦੀ ਹੈ ਬੜੀ ਅਹਿਮੀਅਤ ਹੈ ਵੈਸੇ, ਪਰ ਤੁਸੀਂ ਤੇ ਡਾਕਟਰ ਹੋ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਜਿਹੜਾ ਸ਼ੂਗਰ ਹੈ, ਜਿਹਨੂੰ ਅਸੀਂ ਮਿੱਠਾ ਕਹਿੰਦੇ ਆ, ਸਵੀਟਸ ਕਹਿੰਦੇ ਆ, ਉਹ ਜਿਹੜੀਆਂ ਸਵੀਟਸ ਨੇ ਸਾਡੇ ਅੰਦਰ ਸ਼ੂਗਰ ਜਿਹੜੀ ਹੈ ਉਹਦੀ ਕਿੰਨੀ ਕੁ ਇੰਪੋਰਟੈਂਸ ਹੈ, ਕਿੰਨੀ ਕੁ ਉਹਦੀ ਲੋੜ ਹੁੰਦੀ ਹੈ, ਤੇ ਜੇ ਵੱਧ ਜਾਏ ਤਾਂ ਫਿਰ ਕੀ ਹੁੰਦਾ?
ਮੈਮ, ਸ਼ੂਗਰ ਸਾਡੀ ਲਾਈਫ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਸਾਡੀ ਡੇ ਟੂ ਡੇ ਐਕਟੀਵਿਟੀਜ਼ ਵਿੱਚ ਜੋ ਸਾਡੇ ਸੈਲਸ ਹੈ, ਉਹ ਗਲੂਕੋਸ ਨੂੰ ਬਰਨ ਕਰਕੇ, ਯੂਟਿਲਾਈਜ਼ ਕਰਕੇ ਐਨਰਜੀ ਪ੍ਰੋਡਿਊਸ ਕਰਦੇ ਹੈ। ਇਸ ਲਈ ਸ਼ੂਗਰ ਨਾ ਘੱਟ ਹੋ, ਜਿਹਨੂੰ ਅਸੀਂ ਹਾਈਪੋਗਲਾਈਸੀਮੀਆ ਕਹਿੰਦੇ, ਜੇ ਸ਼ੂਗਰ ਘੱਟ ਹੋ ਜਾਂਦੀ ਹੈ ਤਾਂ ਹਾਈਪੋਗਲਾਈਸੀਮੀਆ ਹੁੰਦਾ ਹੈ, ਸਾਨੂੰ ਚੱਕਰ ਆਉਂਦੇ ਹੈ, ਸਾਨੂੰ ਸਵੈਟਿੰਗ ਹੁੰਦੀ ਹੈ, ਡਿਜ਼ੀਨੈਸ ਹੁੰਦੀ ਹੈ। ਸ਼ੂਗਰ ਜੇ ਜ਼ਿਆਦਾ ਹੋ ਜਾਏ ਤਾਂ ਉਹਨੂੰ ਅਸੀਂ Diabetes ਕਹਿੰਦੇ ਹਾਂ। ਤਾਂ ਸ਼ੂਗਰ ਨਾਰਮਲ ਹੋਣੀ ਚਾਹੀਦੀ ਹੈ ਸਾਡੇ ਲਾਈਫ ਵਿੱਚ, ਤਾਂ ਹੀ ਲਾਈਫ ਦਾ ਮਜ਼ਾ ਹੈ।
ਬਿਲਕੁਲ। Diabetes ਤੁਸੀਂ ਨਾਂ ਲਿਆ, ਸ਼ੂਗਰ ਦੀ ਬਿਮਾਰੀ ਨੂੰ Diabetes ਕਹਿੰਦੇ ਆ। ਜੇ ਕਿਸੇ ਨੂੰ ਸ਼ੂਗਰ ਹੋ ਜਾਵੇ ਨਾ, Diabetes ਹੋ ਜਾਵੇ ਨਾ, ਉਹ ਬੰਦਾ ਤਾਂ ਅੱਧਾ ਉਹ ਵੀ ਮਰ ਜਾਂਦੇ ਤੇ ਨਾਲ ਦੇ ਵੀ ਮਰ ਜਾਂਦੇ ਨੇ। ਕਿੰਨੀ ਕੁ ਭਿਆਨਕ ਬਿਮਾਰੀ ਆ ਇਹ Diabetes ਜਿਹੜੀ ਆ?
Diabetes ਇੱਕ ਕ੍ਰੋਨਿਕ ਬਿਮਾਰੀ ਹੈ। ਕ੍ਰੋਨਿਕ ਮਤਲਬ ਲੌਂਗ ਟਰਮ।
ਹਾਂ।
ਜਿੱਦਾਂ ਫੀਵਰ ਹੋਇਆ ਤੁਹਾਨੂੰ, ਫੀਵਰ ਤੁਸੀਂ ਮੈਡੀਸਿਨ ਲਿੱਤੀ, ਫੀਵਰ ਠੀਕ ਹੋ ਜਾਂਦਾ ਤਿੰਨ ਚਾਰ ਦਿਨਾਂ 'ਚ, you will get better. ਲੇਕਿਨ Diabetes ਸਾਲੋਂ ਸਾਲ ਤੁਹਾਡੀ ਸ਼ੂਗਰ ਵਧੀ ਰਹੇਗੀ, ਸਾਲੋਂ ਸਾਲ ਤੁਹਾਡੇ ਲਾਈਫ ਨੂੰ ਅਫੈਕਟ ਕਰੇਗਾ। ਇਹ ਕ੍ਰੋਨਿਕ ਡਿਜ਼ੀਜ਼ ਵਿੱਚ ਆਂਦਾ ਹੈ ਐਂਡ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਔਰ ਇਹਨੂੰ ਸਾਨੂੰ ਇਹਦੀ ਕਰੈਕਟ ਟਰੀਟਮੈਂਟ, ਕਰੈਕਟ ਡਾਇਟ, ਸਭ ਕੁਝ ਇਹਦਾ ਵੀ should do.
ਹਾਂ, ਬਿਲਕੁਲ। ਮੈਨੂੰ ਲੱਗਦਾ ਕਿ ਹਰ ਇੱਕ ਨੂੰ ਪਤਾ ਵੀ ਸ਼ੂਗਰ ਹੁੰਦੀ ਹੈ, ਹਨਾ, ਵੀ ਸ਼ੂਗਰ ਇੱਕ ਬਿਮਾਰੀ ਆ, ਪਰ ਉਹ ਸ਼ੂਗਰ ਦੀ ਬਿਮਾਰੀ ਜਿਹੜੀ ਹੈ, ਕਿਵੇਂ ਡਾਇਗਨੋਜ਼ ਹੁੰਦਾ ਵੀ ਇਹਨੂੰ ਸ਼ੂਗਰ ਹੋ ਗਈ? ਫਰਜ਼ ਕਰੋ ਹੁਣ ਮੈਂ ਤਾਂ ਆਰਾਮ ਨਾਲ ਤੁਰੀ ਫਿਰ ਰਹੀ ਹਾਂ, ਮੈਨੂੰ ਕਿਵੇਂ, ਮੇਰੇ ਕੀ ਸਿੰਪਟਮਸ ਹੁੰਦੇ ਨੇ ਜਦੋਂ ਇਹ ਪਤਾ ਲੱਗਦਾ ਕਿ ਤੁਹਾਡੇ ਅੰਦਰ ਸ਼ੂਗਰ ਦੀ ਮਾਤਰਾ ਵੱਧ ਗਈ ਹੈ, ਘਟ ਗਈ ਹੈ, ਜਾਂ ਮੀਨਸ ਕਿ ਤੁਸੀਂ Diabetes ਦੇ ਸ਼ਿਕਾਰ ਹੋ ਗਏ ਹੋ? ਕਿਉਂਕਿ Diabetes ਬੜੀ ਨਾਮਰਾਦ ਜਿਹੀ ਬਿਮਾਰੀ ਹੈ ਤੇ ਇਹ ਹੈ ਵੀ ਤੁਸੀਂ ਕਿਹਾ ਕਿ ਕ੍ਰੋਨਿਕ ਹੈ, ਇੱਕ ਵਾਰੀ ਲੱਗ ਜਾਏ ਤਾਂ ਫਿਰ ਸਾਲੋਂ ਸਾਲ ਹੀ ਬੰਦਾ ਉਹਦੇ ਨਾਲ ਪੀੜਤ ਰਹਿੰਦਾ ਹੈ। ਸਿੰਪਟਮਸ ਕੀ ਨੇ, ਮੁੱਢਲੇ ਸਿੰਪਟਮਸ ਕੀ ਨੇ, ਇਹਦੇ ਲੱਛਣ ਕੀ ਨੇ, ਬਾਡੀ 'ਚ ਕੀ ਤਬਦੀਲੀਆਂ ਆ ਜਾਂਦੀਆਂ ਜਦੋਂ ਡਾਕਟਰ ਕੋਲ ਜਾਣ ਤੋਂ ਪਹਿਲਾਂ ਹੀ ਮੈਨੂੰ ਪਤਾ ਲੱਗ ਜਾਵੇ ਵੀ ਕੁਛ ਤਾਂ ਗੜਬੜ ਹੈਗੀ ਹੈ, ਮੈਨੂੰ ਡਾਕਟਰ ਕੋਲ ਜਾਣਾ ਚਾਹੀਦਾ?
ਹਾਂਜੀ, Diabetes ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਟਾਈਪ ਵਨ ਔਰ ਇੱਕ ਟਾਈਪ ਟੂ।
ਅੱਛਾ।
ਟਾਈਪ ਵਨ Diabetes ਉਸ ਟਾਈਮ ਹੁੰਦਾ ਜਦ ਤੁਹਾਡੀ ਬਾਡੀ ਵਿੱਚ ਇੱਕ ਆਰਗਨ ਹੈ ਪੈਨਕ੍ਰੀਆਸ, ਜੋ ਇਨਸੂਲਿਨ ਪ੍ਰੋਡਿਊਸ ਕਰਦੀ ਹੈ।
ਹਾਂ।
ਸ਼ੂਗਰ ਸਾਡੀ ਬਾਡੀ ਵਿੱਚ ਦੋ ਹਾਰਮੋਨਸ ਤੇ ਕੰਟਰੋਲ ਹੁੰਦਾ ਹੈ, ਇੱਕ ਹਾਰਮੋਨ ਹੈ ਗਲੂਕਾਗੋਨ ਔਰ ਇੱਕ ਹਾਰਮੋਨ ਹੈ ਇਨਸੂਲਿਨ। ਗਲੂਕਾਗੋਨ ਸਾਡੀ ਬਾਡੀ ਵਿੱਚ ਸ਼ੂਗਰ ਨੂੰ ਇਨਕਰੀਜ਼ ਕਰਦਾ ਹੈ, ਮਤਲਬ ਰਿਲੀਜ਼ ਕਰਵਾਉਂਦਾ ਹੈ, ਔਰ ਇਨਸੂਲਿਨ ਸਾਡੀ ਬਾਡੀ ਵਿੱਚ ਗਲੂਕੋਸ ਨੂੰ ਸੈਲਸ ਦੇ ਅੰਦਰ ਟਰਾਂਸਪੋਰਟ ਕਰਨੇ 'ਚ ਹੈਲਪ ਕਰਦਾ ਹੈ, ਯੂਜ਼ ਕਰਨੇ 'ਚ ਹੈਲਪ ਕਰਦਾ ਹੈ ਇਨਸੂਲਿਨ। ਟਾਈਪ ਵਨ Diabetes ਵਿੱਚ ਪੈਨਕ੍ਰੀਆਸ ਵਿੱਚ ਇਨਸੂਲਿਨ ਨਹੀਂ ਬਣਦੀ ਜਾਂ ਕੁਝ ਟਾਈਮ ਬਾਅਦ ਇਨਸੂਲਿਨ ਬਣਨੀ ਬੰਦ ਹੋ ਜਾਂਦੀ ਹੈ due to many reasons. Type one diabetes ਵਿੱਚ ਕਿਉਂਕਿ ਇਨਸੂਲਿਨ ਬਣਨੀ ਬੰਦ ਹੋ ਜਾਂਦੀ ਹੈ, ਲੇਕਿਨ ਗਲੂਕਾਗੋਨ ਤਾਂ ਬਣ ਰਿਹਾ ਹੈ, ਤਾਂ ਗਲੂਕਾਗੋਨ ਜੋ ਹੈ
ਗਲੂਕਾਗੋਨ ਕਿਹੜੇ ਹਿੱਸੇ 'ਚ ਬਣਦਾ ਸਰੀਰ ਦੇ 'ਚ?
ਪੈਨਕ੍ਰੀਆਸ ਵਿੱਚ ਹੀ ਬਣਦਾ ਹੈ।
ਅੱਛਾ, ਪੈਨਕ੍ਰੀਆਸ ਦੇ ਵਿੱਚ ਦੋਨੋਂ ਚੀਜ਼ਾਂ, ਇਨਸੂਲਿਨ ਵੀ ਤੇ ਗਲੂਕਾਗੋਨ।
ਹਾਂਜੀ, ਹਾਂਜੀ, ਇਹ ਦੋਨੋਂ ਸ਼ੂਗਰ ਨੂੰ ਰੈਗੂਲੇਟ ਕਰਦੇ ਹੈ।
ਓਕੇ।
ਗਲੂਕਾਗੋਨ ਬਾਡੀ ਵਿੱਚ ਸ਼ੂਗਰ ਨੂੰ ਇਨਕਰੀਜ਼ ਕਰਦਾ ਹੈ। ਤਾਂ ਜਦ ਸਾਡੀ ਬਾਡੀ ਵਿੱਚ ਇਨਸੂਲਿਨ ਨਹੀਂ ਬਣ ਰਿਹਾ, ਪੈਨਕ੍ਰੀਆਸ ਇਨਸੂਲਿਨ ਨਹੀਂ ਰਿਲੀਜ਼ ਕਰ ਰਹੀ, ਤਾਂ ਗਲੂਕਾਗੋਨ ਦੇ ਲੈਵਲਸ ਜ਼ਿਆਦਾ ਹੋ ਜਾਂਦੇ ਹੈ। ਗਲੂਕਾਗੋਨ ਦੇ ਲੈਵਲ ਜ਼ਿਆਦਾ ਹੋਣ ਕਰਕੇ ਸ਼ੂਗਰ ਦੇ ਲੈਵਲਸ ਬਾਡੀ ਵਿੱਚ ਇਨਕਰੀਜ਼ ਹੁੰਦੇ ਹੈ। On the other hand, sugar ਜੋ ਹੈ ਉਹ ਸੈਲਸ ਦੇ ਵਿੱਚ ਟਰਾਂਸਪੋਰਟ ਨਹੀਂ ਹੋ ਰਿਹਾ ਕਿਉਂਕਿ ਇਨਸੂਲਿਨ ਨਹੀਂ ਹੈ।
ਇਨਸੂਲਿਨ ਨਹੀਂ ਹੈ ਜਿਹਨੇ ਜਿਨ੍ਹਾਂ ਨੂੰ ਲੈ ਕੇ ਜਾਣਾ ਹੈ।
ਹਾਂਜੀ,
ਹਾਰਮੋਨ ਹੈ ਇਨਸੂਲਿਨ, ਠੀਕ ਹੈ।
ਤਾਂ ਸੈਲਸ ਜੋ ਹੈ ਉਹ ਭੁੱਖੇ ਹੈ।
ਹਾਂ
ਸੈਲਸ ਕਹਿੰਦੇ ਸਾਨੂੰ ਸ਼ੂਗਰ ਤਾਂ ਮਿਲ ਨਹੀਂ ਰਹੀ, ਅਸੀਂ ਭੁੱਖੇ ਹਾਂ।
ਹਾਂ,
ਉਹ ਬ੍ਰੇਨ ਨੂੰ ਸਿਗਨਲ ਦੇ ਰਹੇ ਕਿ ਅਸੀਂ you know ਕੁਝ ਕਰੋ, ਸਾਨੂੰ ਭੁੱਖ ਲੱਗੀ ਹੈ। ਤਾਂ ਬ੍ਰੇਨ ਵਾਪਸ ਬਾਡੀ ਵਿੱਚ ਸਿਗਨਲ ਦਿੰਦਾ ਹੈ, ਤਾਂ ਬਾਡੀ ਜੋ ਹੈ ਉਹ ਮਸਲ ਟਿਸ਼ੂ ਔਰ ਫੈਟ ਨੂੰ ਵੀ ਸ਼ੂਗਰ ਵਿੱਚ ਕਨਵਰਟ ਕਰਨ ਲੱਗ ਜਾਂਦੀ ਹੈ।
ਓਕੇ।
ਤਾਂ ਟਾਈਪ ਵਨ Diabetes ਵਿੱਚ ਤੁਹਾਡਾ weight ਘੱਟ ਹੁੰਦਾ ਹੈ।
ਹਾਂ, ਇਹ ਜਿਹੜੇ ਇੱਕ ਨਿਸ਼ਾਨੀ ਕਿ ਅਚਾਨਕ ਤੁਹਾਡਾ weight ਘਟਣ ਲੱਗ ਗਿਆ।
ਹਾਂਜੀ।
ਤਾਂ
ਅੱਛਾ, ਬਲੱਡ ਵਿੱਚ ਇੱਕ ਲੈਵਲ ਦੇ ਅਬਵ ਜਦ ਸ਼ੂਗਰ ਚਲੀ ਜਾਂਦੀ ਹੈ ਤਾਂ ਉਹ ਐਕਸਟਰਾ ਸ਼ੂਗਰ ਯੂਰੀਨ ਵਿੱਚ ਐਕਸਕ੍ਰੀਟ ਹੁੰਦੀ ਹੈ।
ਹੂੰ
ਤਾਂ ਯੂਰੀਨ ਵਿੱਚ ਜਦ ਸ਼ੂਗਰ ਇਨਕਰੀਜ਼ ਹੋ ਕੇ ਬਾਹਰ ਜਾ ਰਹੀ ਹੈ ਤਾਂ ਯੂਰੀਨ ਵਿੱਚ ਹੋਰ ਪਾਣੀ, because ਆਸਮੋਸਿਸ ਦੇ ਵਜ੍ਹਾ ਤੇ ਵਾਟਰ ਆਲਸੋ ਜ਼ਿਆਦਾ ਐਕਸਕ੍ਰੀਟ ਹੁੰਦਾ ਹੈ, ਤਾਂ ਤੁਹਾਡਾ ਯੂਰੀਨੇਸ਼ਨ ਜ਼ਿਆਦਾ ਹੁੰਦਾ ਹੈ। ਪੋਲੀ ਤੁਸੀਂ ਪੋਲੀਯੂਰੀਆ, ਬਾਰ-ਬਾਰ ਬਾਥਰੂਮ ਜਾ ਰਹੇ ਹੋ।
ਅੱਛਾ ਅੱਛਾ, ਵਾਸ਼ਰੂਮ ਬਾਰ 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 ਜਾਣਾ ਪੈਂਦਾ ਸੀ।
ਹਾਂਜੀ
ਇਹ ਵੀ ਇੱਕ ਪਹਿਲੀ ਤਾਂ ਹੋ ਗਈ ਕਿ ਤੁਹਾਡਾ ਭਾਰ ਘਟਣ ਲੱਗਾ, ਦੂਸਰਾ ਹੋ ਗਿਆ ਕਿ ਤੁਹਾਨੂੰ ਵਾਰ-ਵਾਰ ਵਾਸ਼ਰੂਮ ਜਾਣਾ ਪੈਂਦਾ।
ਹਾਂਜੀ। ਥਰਡ, ਕਿਉਂਕਿ ਤੁਸੀਂ ਬਾਰ-ਬਾਰ ਵਾਸ਼ਰੂਮ ਜਾ ਰਹੇ ਹੋ, ਤੁਹਾਨੂੰ ਪਿਆਸ ਜ਼ਿਆਦਾ ਲੱਗ ਰਹੀ ਹੈ, ਸੋ ਥਰਸਟੀ, ਬਾਰ-ਬਾਰ ਪਾਣੀ ਪੀਣਾ, ਮੇਰੀ ਜੀਭ ਸੁੱਕ ਰਹੀ ਹੈ, ਇਹ ਸਿੰਪਟਮ ਹੈ।
ਹਾਂ
ਸੋ polyuria, polydipsia, weight loss, hunger, ਭੁੱਖ ਲੱਗਦੀ ਹੈ ਹਮੇਸ਼ਾ, ਤੁਹਾਨੂੰ ਭੁੱਖ ਹੀ ਲੱਗ ਰਹੀ ਹੈ ਬਾਰ-ਬਾਰ ਤੁਸੀਂ, ਬਟ ਤੁਹਾਡਾ weight ਘੱਟ ਹੋ ਰਿਹਾ ਹੈ।
ਹਾਂ,
ਤੁਸੀਂ ਖਾਣਾ ਖਾ ਰਹੇ ਹੋ ਬਟ ਤੁਹਾਡਾ weight ਨਹੀਂ ਇਨਕਰੀਜ਼ ਹੋ ਰਿਹਾ।
ਬਿਲਕੁਲ। ਹਾਂ,
ਇਹ ਟਾਈਪ ਵਨ Diabetes ਦੇ ਬਹੁਤ ਸਿਗਨੀਫੀਕੈਂਟ ਸਿੰਪਟਮਸ ਹੈ। ਟਾਈਪ ਟੂ Diabetes ਵਿੱਚ ਕੀ ਹੁੰਦਾ ਹੈ ਕਿ ਤੁਹਾਡੀ ਬਾਡੀ ਵਿੱਚ ਇਨਸੂਲਿਨ ਵੀ ਹੈ, ਸ਼ੂਗਰ ਵੀ ਹੈ, ਲੇਕਿਨ ਸੈਲਸ ਵਿੱਚ ਜੋ ਇਨਸੂਲਿਨ ਐਕਟ ਕਰਕੇ ਗਲੂਕੋਸ ਨੂੰ ਸੈਲਸ ਦੇ ਅੰਦਰ ਐਡਮਿਟ, ਮਤਲਬ ਗਲੂਕੋਜ਼ ਨੂੰ ਸੈੱਲ ਦੇ ਅੰਦਰ ਐਬਜ਼ੌਰਬ ਕਰਾਉਂਦਾ ਹੈ, ਉਹ ਵਾਲੇ ਮੈਕੈਨਿਜ਼ਮ ਵਿੱਚ ਡਿਫੈਕਟ ਹੋ ਜਾਂਦਾ ਹੈ।
ਅਬਜ਼ੌਰਬ ਕਰਾਉਣਾ। ਹੂੰ
ਇਨਸੂਲਿਨ ਰੈਜ਼ਿਸਟੈਂਸ ਬਣ ਜਾਂਦੀ ਹੈ ਉੱਥੇ।
ਓਕੇ
ਇਨਸੂਲਿਨ ਰੈਜ਼ਿਸਟੈਂਸ ਬਣਨ ਕਰਕੇ ਸੈਲਸ ਜੋ ਹੈ ਉਹ ਸ਼ੂਗਰ ਨੂੰ ਐਬਜ਼ੌਰਬ ਨਹੀਂ ਕਰ ਪਾ ਰਹੇ, ਇਸ ਲਈ blood levels of sugar again increase ਹੁੰਦੇ।
increase ਹੋ
ਇਹ ਟਾਈਪ ਟੂ Diabetes ਦੇ you know ਲੱਛਣ ਹੁੰਦੇ।
ਹਾਂ ਲੱਛਣ ਨੇ।
ਇਹਦੇ 'ਚ ਕੀ ਹੁੰਦਾ ਹੈ? ਤੁਹਾਡੀ ਬਾਡੀ ਵਿੱਚ ਫੈਟ ਵੀ ਜ਼ਿਆਦਾ ਐਬਜ਼ੌਰਬ ਰਹੇਗਾ, ਕਾਰਬੋਹਾਈਡਰੇਟਸ ਵੀ ਜ਼ਿਆਦਾ रहेंगे, ਤੁਹਾਡਾ weight ਵਧੇਗਾ।
ਅੱਛਾ, ਟਾਈਪ ਟੂ ਦੇ ਵਿੱਚ weight ਵਧਣ ਲੱਗ ਜਾਂਦਾ।
ਟਾਈਪ ਟੂ ਹਾਂਜੀ, weight ਜ਼ਿਆਦਾ ਰਹੇਗਾ ਤੁਹਾਡਾ। ਅਗੇਨ ਤੁਹਾਡੇ ਤੁਹਾਨੂੰ weight ਜ਼ਿਆਦਾ ਹੈ ਲੇਕਿਨ ਐਨਰਜੀ ਨਹੀਂ ਹੈ, ਕਿਉਂਕਿ ਸੈਲਸ ਵਿੱਚ ਸ਼ੂਗਰ ਘੱਟ ਹੈ, ਇਸ ਲਈ ਤੁਸੀਂ ਹਮੇਸ਼ਾ ਥੱਕੇ ਹੋਏ ਫੀਲ ਕਰੋਗੇ, ਫਟੀਗ ਰਹੇਗਾ।
ਹੂੰ ਹੂੰ
ਤਾਂ ਇਹ ਟਾਈਪ ਟੂ Diabetes ਦੇ ਇੰਪੋਰਟੈਂਟ ਸਿੰਪਟਮਸ ਹੁੰਦੇ ਕਿ ਤੁਹਾਡਾ weight ਵੱਧ ਰਿਹਾ but you are always tired, ਪੈ ਜਾਓ, ਪਾਣੀ, ਅਗੇਨ ਪਿਆਸ ਜ਼ਿਆਦਾ ਲੱਗਦੀ ਹੈ।
ਹਾਂ ਹਾਂ
ਜਦ ਤੁਸੀਂ ਨਾਰਮਲ ਬਲੱਡ ਚੈੱਕਅਪ ਕਰਾਓ ਤਾਂ ਤੁਹਾਡਾ ਬਲੱਡ ਸ਼ੂਗਰ ਲੈਵਲ ਵਧਿਆ ਹੋਇਆ ਆਏਗਾ, ਫਾਸਟਿੰਗ ਜਾਂ ਤੁਹਾਡਾ ਪੋਸਟ ਪ੍ਰੈਂਡੀਅਲ, ਜਾਂ ਤਾਂ ਕਈ ਵਾਰ ਨਾਰਮਲ ਬਲੱਡ ਰੂਟੀਨ ਵਿੱਚ ਪਤਾ ਚੱਲਦਾ ਹੈ।
ਵਧਿਆ।
ਬਟ ਅਗਰ ਇਹਨਾਂ 'ਚ ਕੋਈ ਵੀ ਸਿੰਪਟਮ ਤੁਹਾਨੂੰ ਫੀਲ ਹੋ ਰਿਹਾ, then you must get your sugar checked.
ਬਿਲਕੁਲ, ਕਿਉਂਕਿ ਜਿਵੇਂ ਹੁਣ ਅਸੀਂ ਕੈਨੇਡਾ ਜਦੋਂ ਆਏ ਆ, ਉਦੋਂ ਤਾਂ ਸਾਡਾ ਸਾਲ ਬਾਅਦ ਮੈਡੀਕਲ ਚੈੱਕਅਪ ਹੋ ਜਾਂਦਾ ਤੇ ਇੱਥੇ ਸਾਰਾ ਪਤਾ ਲੱਗ ਜਾਂਦਾ ਪਿਆ ਪਹਿਲਾਂ ਹੀ ਸ਼ੁਰੂ 'ਚ ਹੀ।
ਹਾਂਜੀ
ਪਰ ਜਦੋਂ ਅਸੀਂ Punjab ਦੇ ਵਿੱਚ ਸੀਗੇ, ਜਾਂ ਜਿਹੜੇ ਸਾਡਾ ਪ੍ਰੋਗਰਾਮ Punjab ਦੇ ਵਿੱਚ ਵੀ ਸੁਣ ਰਹੇ ਹੋਣਗੇ, ਗੱਲਾਂ ਤੁਹਾਡੀਆਂ ਚੰਗੀਆਂ ਬੜੀਆਂ ਨੇ ਤੇ ਲੋਕਾਂ ਨੂੰ ਚੰਗੀਆਂ ਲੱਗਦੀਆਂ ਵੀ ਨੇ, ਤਾਂ ਉੱਥੇ ਕਈ ਵਾਰ ਅਸੀਂ ਰੈਗੂਲਰ ਚੈੱਕਅਪ ਨਹੀਂ ਹੁੰਦਾ। ਤਾਂ ਜਿਨ੍ਹਾਂ ਨੂੰ ਸਿੰਪਟਮਸ ਪਤਾ ਲੱਗ ਗਿਆ ਵੀ ਮੇਰਾ ਭਾਰ ਵਧਣ ਲੱਗ ਗਿਆ ਜਾਂ ਮੇਰਾ ਭਾਰ ਸਾਰਾ ਕੁਝ ਖਾਂਦੀ ਆ ਘਟੀ ਜਾ ਰਿਹਾ ਤੇ ਮੈਨੂੰ ਥਕਾਵਟ ਹੋ ਰਹੀ ਹੈ ਜਾਂ ਕੀ ਕਾਰਨ ਹੈ, ਤਾਂ ਡਾਕਟਰ ਕੋਲ ਜਾਣਾ ਚਾਹੀਦਾ ਜ਼ਰੂਰ ਬਾ ਜ਼ਰੂਰ, ਤਾਂ ਜੋ ਸਾਨੂੰ ਪਤਾ ਲੱਗ ਜਾਏ ਕਿ ਅੰਦਰ ਹੈ ਬਿਮਾਰੀ ਕਿਹੜੀ ਹੈ। ਸਹੀ ਗੱਲ ਹੈ। ਤੇ ਜਦੋਂ ਅਸੀਂ Diabetes ਦੀ ਗੱਲ ਕਰਦੇ ਹਾਂ, ਜਦੋਂ ਟੈਸਟ ਹੁੰਦੇ ਆ, ਤਾਂ ਕਈ ਵਾਰੀ ਮਰੀਜ਼ ਦਾ ਜੀ ਕਰਦਾ ਹੁੰਦਾ ਕਿ ਮੈਨੂੰ ਪਤਾ ਤੇ ਹੋਵੇ ਮੇਰੀ ਸ਼ੂਗਰ ਕਿੰਨੀ ਕੁ ਵੱਧ ਹੈ, ਕਿੰਨੀ ਕੁ ਘੱਟ ਹੈ, ਹੈ ਨਾ? ਕੋਈ ਇਹਦਾ ਵੀ ਮਾਪਦੰਡ ਆਮ ਬੰਦੇ ਲਈ ਜ਼ਰੂਰੀ ਹੈ ਜਾਣਨਾ? ਜੇ ਜ਼ਰੂਰੀ ਹੈ ਤੇ ਕਿਵੇਂ, ਕੀ ਉਹਦਾ ਤੁਹਾਡੇ ਕੋਲ ਪੈਮਾਨਾ ਹੈ, ਕੀ ਮਾਪਦੰਡ ਹੈ?
ਮੈਮ, ਹਰ ਇੱਕ ਪਰਸਨ ਨੂੰ ਆਪਣੇ ਬਲੱਡ ਰਿਪੋਰਟਸ ਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ, ਕਿਉਂਕਿ ਜਦ ਤੱਕ ਤੁਹਾਨੂੰ ਨੌਲੇਜ ਨਹੀਂ ਹੈ ਤਾਂ ਤੁਸੀਂ ਉਹਦੇ ਪਰ ਐਕਸ਼ਨ ਕਿਵੇਂ ਲਓਗੇ?
ਬਿਲਕੁਲ, ਹੰਡਰਡ।
ਤਾਂ you should ਹਮੇਸ਼ਾ ਆਪਣੀ ਨੌਲੇਜ ਇੰਪਰੂਵ ਕਰੋ। ਜੇ ਤੁਹਾਨੂੰ ਕਿਸੇ ਚੀਜ਼ ਦੇ ਬਾਰੇ ਨਹੀਂ ਪਤਾ, ਸਟੱਡੀ ਕਰੋ ਉਹਨੂੰ।
ਹਾਂ
ਅੱਜ ਕੱਲ੍ਹ YouTube, Google, ਇੰਨੇ ਸੋਰਸਸ ਹੈ। ਸ਼ੂਗਰ ਦੇ ਵਿੱਚ ਇੱਕ ਸਿੰਪਲ ਕ੍ਰਾਈਟੇਰੀਆ ਹੈ। ਇੱਕ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਗਲਾਈਕੋਸਿਲੇਟਿਡ ਹੀਮੋਗਲੋਬਿਨ। ਤਿੰਨ ਤਰ੍ਹਾਂ ਦੇ ਬਲੱਡ ਟੈਸਟ ਤੁਸੀਂ ਬੇਸਿਕ ਕਰਾ ਸਕਦੇ ਹੋ। ਇੱਕ ਤੁਹਾਡੀ ਫਾਸਟਿੰਗ ਹੈ, ਜੋ ਓਵਰਨਾਈਟ ਫਾਸਟਿੰਗ ਤੇ ਬਾਅਦ ਫਰਸਟ ਸੈਂਪਲ ਤੁਸੀਂ ਬਲੱਡ ਦਾ ਦਿੱਤਾ, ਬਿਨਾ ਕੁਝ ਚਾਹ ਪੀਤੇ, ਬਿਨਾ ਕੁਝ ਵੀ ਲਿੱਤੇ, that is your fasting.
ਹੂੰ ਦਿੱਤਾ
Fasting ਦੇ ਦੋ ਘੰਟੇ ਬਾਅਦ ਤੁਸੀਂ ਬ੍ਰੇਕਫਾਸਟ, ਫਾਸਟਿੰਗ ਦੇ ਬਾਅਦ ਬ੍ਰੇਕਫਾਸਟ ਕਰਕੇ ਫਾਸਟਿੰਗ ਤੋਂ ਦੋ ਘੰਟੇ ਬਾਅਦ ਤੁਸੀਂ ਜੋ ਬਲੱਡ ਟੈਸਟ ਕੀਤਾ, that is post prandial, P P B S ਜਿਹਨੂੰ ਅਸੀਂ ਕਹਿੰਦੇ। ਇਹ post prandial blood sugar, P P B S।
post ਅੱਛਾ,
ਇਹਦੇ ਇਲਾਵਾ ਇੱਕ ਹੋਰ ਟੈਸਟ ਹੁੰਦਾ ਜਿਹਨੂੰ ਅਸੀਂ ਕਹਿੰਦੇ H B A one C।
ਗਲਾਈਕੋਸਿਲੇਟਡ ਹੀਮੋਗਲੋਬਿਨ, ਗਲਾਈਕੋਸਿਲੇਟਡ ਹੀਮੋਗਲੋਬਿਨ।
ਉਹ ਹੈ ਨਾ ਵੀ ਜਿਹਨੇ ਅਬਜ਼ੌਰਬ ਕਰਾਉਣਾ ਅੰਦਰ, ਜਦੋਂ ਕਿਹਾ ਸੀ ਨਾ ਵੀ ਘਟ ਜਾਂਦਾ ਅੰਦਰ, ਅਬਜ਼ੌਰਬ ਨਹੀਂ ਹੁੰਦੀ ਸ਼ੂਗਰ, ਕੁਛ ਉਹਦੇ ਨਾਲ ਵੀ ਉਹਦਾ ਰਿਲੇਸ਼ਨ ਹੈ ਕਿ ਜਿਵੇਂ ਕਹਿੰਦੇ ਨਾ ਟਾਈਪ ਟੂ ਜਿਹੜੀ ਹੁੰਦੀ ਹੈ, ਉਹ ਅੰਦਰ ਸੈੱਲਾਂ ਦੇ ਵਿੱਚ ਅਬਜ਼ੌਰਬ ਨਹੀਂ ਹੁੰਦੀ, ਬਾਹਰ ਤੁਰੀ ਫਿਰਦੀ ਹੈ ਖੂਨ ਚ, ਅਬਜ਼ੌਰਬ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ, ਉਹਦਾ ਕਨੈਕਸ਼ਨ ਹੈ।
ਜਾਂ ਉਹਦਾ ਕਨੈਕਸ਼ਨ ਹੈ।
ਮ, ਜੇ ਮੈਂ ਅ, ਬਹੁਤ ਹੀ ਸਟੋਰੀ ਦੇ ਨਾਲ ਤੁਹਾਨੂੰ ਗਲਾਈਕੋਸਿਲੇਟਡ ਹੀਮੋਗਲੋਬਿਨ ਐਕਸਪਲੇਨ ਕਰਨੇ ਦੀ ਕੋਸ਼ਿਸ਼ ਕਰੂੰ, ਤਾਂ ਅ, ਇਹ ਹੈ ਕਿ ਤੁਹਾਡੇ ਜਿਹੜੇ ਲੌਂਗ ਬੋਨਸ ਹੈ, ਜਿੱਦਾਂ ਤੁਹਾਡੀ ਆਰਮਸ ਦੇ ਬੋਨਸ ਔਰ ਲੈਗਸ ਦੇ ਬੋਨਸ, ਉਹਦੇ ਜਿਹੜਾ ਬੋਨ ਮੈਰੋ ਹੈ, ਉੱਥੇ ਤੇ ਤੁਹਾਡੇ ਰੈੱਡ ਬਲੱਡ ਸੈਲਸ ਪ੍ਰੋਡਿਊਸ ਹੁੰਦੇ ਆ।
ਹਾਂ ਬਿਲਕੁਲ।
ਠੀਕ ਹੈ।
ਮੋਸਟਲੀ ਲੋਕਾਂ ਨੂੰ ਪਤਾ ਹੈ, ਜਿਹਨੂੰ ਅਸੀਂ ਮਿੱਝ ਕਹਿੰਦੇ ਆ ਨਾ, ਸਾਡੀ ਹੱਡੀ ਦੇ ਵਿੱਚ ਜਿਹੜੀ ਮਿੱਝ ਹੁੰਦੀ ਹੈ, ਉਹਦੇ ਵਿੱਚ ਕਹਿੰਦੇ ਨੇ ਕਿ ਲਾਲ ਰਕਤਾਣੂ ਬਣਦੇ ਨੇ।
ਹਾਂਜੀ, ਯੈਸ, ਤਾਂ ਉਹ ਚੌਵੀ ਆਵਰਸ ਤੁਹਾਡੇ ਰੈੱਡ ਬਲੱਡ ਸੈੱਲ ਵਿੱਚ ਰਿਲੀਜ਼ ਹੁੰਦੇ ਰਹਿੰਦੇ ਬਲੱਡਸ, ਬਲੱਡ ਸੈੱਲ ਬਣਿਆ, ਉਹ ਰਿਲੀਜ਼ ਹੋ ਰਿਹਾ।
ਯਾ ਹੁੰਦੇ ਨੇ, ਬਿਲਕੁਲ। ਹਾਂ, ਕਿਉਂਕਿ ਜਿਹੜੇ ਲਾਲ ਰਕਤਾਣੂ ਉਹਨਾਂ ਦੀ ਕੋਈ ਬਹੁਤੀ ਲੰਮੀ ਉਮਰ ਨਹੀਂ ਹੁੰਦੀ, ਨਾਲ ਨਾਲ ਡਾਏ ਵੀ ਹੁੰਦੇ ਜਾਂਦੇ ਨੇ।
ਹਾਂਜੀ, ਉਹਨਾਂ ਦੀ ਲਾਈਫ ਨੱਬੇ ਡੇਜ਼ ਹੈ, ਤਿੰਨ ਮੰਥਸ।
ਹਾਂ,
ਤਾਂ ਜਿਸ ਟਾਈਮ ਤੁਹਾਡਾ red blood cell blood stream ਵਿੱਚ ਰਿਲੀਜ਼ ਹੁੰਦਾ ਹੈ, ਉਸ ਟਾਈਮ ਉਹ ਕੁਝ ਗਲੂਕੋਜ਼ ਐਬਜ਼ੌਰਬ ਕਰਦਾ ਹੈ। ਉਹ ਗਲੂਕੋਜ਼ ਪਰਮਾਨੈਂਟ ਹੈ। ਜਿਕਣਾ ਸਪੋਜ਼ਿੰਗ ਇੱਕ ਰੈੱਡ ਬਲੱਡ ਸੈੱਲ ਰਿਲੀਜ਼ ਹੋਇਆ, ਤੁਹਾਡੀ ਸ਼ੂਗਰ ਘੱਟ ਹੈ ਉਸ ਟਾਈਮ, ਤਾਂ ਉਹ ਥੋੜੀ ਸ਼ੂਗਰ ਐਬਜ਼ੌਰਬ ਕਰੇਗਾ, ਡਿਪੈਂਡਿੰਗ ਔਨ ਤੁਹਾਡੇ ਬਲੱਡ ਸ਼ੂਗਰ ਲੈਵਲਸ ਕਿੰਨੇ ਹੈ। ਔਰ ਇਹ ਸ਼ੂਗਰ ਉਹ ਰੈੱਡ ਬਲੱਡ ਸੈੱਲ ਦੇ ਮਰਤੇ ਦਮ ਤੱਕ, ਮਤਲਬ ਪੂਰੀ ਲਾਈਫ ਸਪੈਨ ਸੇਮ ਰਹੇਗੀ, ਠੀਕ ਹੈ। ਤੇ ਜਦ ਅਸੀਂ ਇੱਕ ਬਲੱਡ ਸੈਂਪਲ ਕਲੈਕਟ ਕਰਦੇ ਹਾਂ, ਤਾਂ ਉਹਦੇ 'ਚ ਕੁਝ ਰੈੱਡ ਬਲੱਡ ਸੈਲਸ ਇਹੋ ਜਿਹੇ ਹੋਏਂਗੇ ਜੋ ਵਨ ਮੰਥ ਓਲਡ ਹੈ, ਕੁਝ ਐਸੇ ਜੋ ਹੁਣੇ ਰਿਲੀਜ਼ ਹੋਏ ਹੈ।
ਹੁਣੇ ਰਿਲੀਜ਼ ਹੋਏ ਨੇ।
ਹਾਂ, ਤਾਂ ਇਸ ਲਈ ਇੱਕ ਬਲੱਡ ਸੈਂਪਲ ਜਦ ਅਸੀਂ ਲੈਂਦੇ ਹਾਂ, ਤਾਂ ਉਹਦੇ 'ਚ ਲਾਸਟ ਥ੍ਰੀ ਮੰਥਸ ਦਾ ਐਵਰੇਜ ਨਿਕਲਦਾ ਹੈ ਕਿ ਹਾਂ, ਸ਼ੂਗਰ ਦਾ ਲੈਵਲ ਹਰ ਇੱਕ ਬਲੱਡ ਸੈੱਲ ਵਿੱਚ ਜਿੰਨੀ ਸ਼ੂਗਰ ਅਟੈਚ ਹੋਈ ਹੈ, ਉਹ ਉਸ ਟਾਈਮ ਉਸ ਦਿਨ ਦੀ ਸ਼ੂਗਰ ਦੇ ਲੈਵਲ ਦੇ ਉੱਪਰ ਡਿਪੈਂਡ ਕਰੇਗੀ।
ਓਕੇ, ਲੈਵਲ ਜਿਹੜਾ ਹੈਗਾ ਉਸ ਟਾਈਮ ਡਿਪੈਂਡ ਕਰਦੀ, ਬਿਲਕੁਲ।
ਤੇ ਜੇ ਤੁਹਾਡੀ ਲੈਵਲ ਦੋ ਸੌ ਸੀਗੀ, ਤਾਂ ਉਹਦੇ ਜ਼ਿਆਦਾ ਸ਼ੂਗਰ ਐਬਜ਼ੌਰਬ ਹੋ ਗਈ। ਜੇ ਘੱਟ ਸੀਗੀ, ਤਾਂ ਉਹ ਘੱਟ ਐਬਜ਼ੌਰਬ ਕਰੇਗਾ। ਤਾਂ ਇੱਕ ਸੈਂਪਲ ਵਿੱਚ ਪਿਛਲੇ ਤਿੰਨ ਮੰਥਸ ਦੀ ਚੌਵੀ ਸੱਤ ਸ਼ੂਗਰ ਦੀ ਐਵਰੇਜ ਰੀਡਿੰਗ ਆਂਦੀ ਹੈ।
ਹਾਂ, ਤਿੰਨ ਮਹੀਨਿਆਂ ਦੀ ਚੌਵੀ ਘੰਟੇ ਸੱਤ ਦਿਨਾਂ ਦੀ ਜਿਹੜੀ ਹੈ ਐਵਰੇਜ ਸ਼ੂਗਰ ਜਿਹੜੀ ਆ।
ਹਾਂਜੀ, ਐਵਰੇਜ ਸ਼ੂਗਰ ਰੀਡਿੰਗ ਆਂਦੀ ਹੈ। ਤਾਂ ਮੋਟਾ ਮੋਟਾ ਜੇ ਅਸੀਂ ਕਹੀਏ ਕਿ ਜੇ ਤੁਹਾਡਾ ਗਲਾਈਕੋਸਿਲੇਟਡ ਹੀਮੋਗਲੋਬਿਨ H B A one C ਪੰਜ ਹੈ, ਤਾਂ ਤੁਹਾਡੀ ਸ਼ੂਗਰ ਅਰਾਊਂਡ ਅੱਸੀ ਨੱਬੇ ਰਹੀ ਹੈ, ਠੀਕ ਹੈ।
ਹਾਂ ਹਾਂ,
ਜੇ ਛੇ ਹੈ, ਤਾਂ ਅਰਾਊਂਡ ਤੁਹਾਡੀ ਸ਼ੂਗਰ ਇੱਕ ਸੌ ਵੀਹ ਇੱਕ ਸੌ ਪੈਂਤੀ ਰਹੀ ਹੈ। ਐਸੇ you can assess ਕਿ ਸੱਤ ਹੈ ਤਾਂ ਇੱਕ ਸੌ ਚਾਲੀ, ਇੱਕ ਸੌ ਪੰਜਾਹ। Glycosylated hemoglobin fasting blood sugar ਨਾਲੋਂ ਬੈਟਰ ਇੰਡੀਕੇਟਰ ਹੈ ਤੁਹਾਡੀ ਸ਼ੂਗਰ ਕੰਟਰੋਲ ਲਈ।
ਸ਼ੂਗਰ ਕੰਟਰੋਲ ਵਾਸਤੇ।
ਸ਼ੂਗਰ ਕੰਟਰੋਲ ਵਾਸਤੇ, because fasting ਬਹੁਤ ਹੀ ਸ਼ਾਰਟ ਟਰਮ ਟੈਸਟ ਹੈ। ਸ਼ਾਰਟ ਟਰਮ ਮਤਲਬ ਅੱਜ ਮੈਂ ਰਾਤ ਨੂੰ ਜੇ ਜਲੇਬੀਆਂ ਖਾਈਆਂ, ਜੇ ਮੈਂ ਨੈਕਸਟ ਮਾਰਨਿੰਗ ਸ਼ੂਗਰ ਕਰੀ, ਮੇਰੀ ਸ਼ੂਗਰ ਜ਼ਿਆਦਾ ਆਏਗੀ ਫਾਸਟਿੰਗ ਵਿੱਚ।
ਹਾਂ
ਠੀਕ ਹੈ? ਬਟ ਜੇ ਮੈਂ ਅੱਜ ਰਾਤ ਨੂੰ ਰੋਟੀ ਨਹੀਂ ਖਾਈ, ਤਾਂ ਨੈਕਸਟ ਮਾਰਨਿੰਗ ਮੇਰੀ ਸ਼ੂਗਰ ਨਾਰਮਲ ਆਏਗੀ, ਠੀਕ ਹੈ? ਲੇਕਿਨ ਅਸੀਂ ਕਈ ਵਾਰ ਇਹ ਗਲਤੀ ਕਰਦੇ ਹਾਂ ਕਿ ਮੇਰੀ ਮੈਂ ਅੱਜ ਸਵੇਰੇ ਸ਼ੂਗਰ ਚੈੱਕ ਕੀਤੀ, ਮੇਰੀ ਸ਼ੂਗਰ ਨੱਬੇ ਹੈ, ਮੇਰੀ ਸ਼ੂਗਰ ਬਿਲਕੁਲ ਠੀਕ ਹੈ, I can eat, ਮੈਂ ਜੋ ਵੀ ਚਾਹੂੰ I can, ਹਾਂ, ਲੇਕਿਨ ਤੁਹਾਡੀ ਬਾਕੀ ਦਿਨ ਵਿੱਚ ਸ਼ੂਗਰ ਵੱਧ ਰਹੀ ਹੈ, ਉਹ ਤੁਹਾਡਾ ਫਾਸਟਿੰਗ ਨਹੀਂ ਦੱਸ ਰਿਹਾ ਤੁਹਾਨੂੰ, ਉਹ ਤੁਹਾਡਾ ਗਲਾਈਕੋਸਿਲੇਟਡ H B A one C ਦੱਸੇਗਾ।
ਹਾਂ ਹਾਂ ਥੋੜਾ ਜਿਹਾ ਖਾ ਹੀ ਲੈਣੀਆਂ ਜਲੇਬੀਆਂ ਜਲੇਬੀਆਂ ਹਾਂ। ਜਾਣੀ ਉਹ ਜਿਹੜੇ ਤਿੰਨ ਟੈਸਟ ਨੇ, ਉਹ ਤਿੰਨ ਟੈਸਟਾਂ ਦੀ ਜੇ ਤੁਸੀਂ ਫਰਜ਼ ਕਰੋ ਜਿਹਨੂੰ Diabetes ਹੋ ਗਈ ਹੈ ਤੇ ਉਹਨੇ ਕੰਟਰੋਲ ਕਰਨੀ ਹੈ, ਤਾਂ ਉਹਨੂੰ ਆਪਣੀ ਇਹਨਾਂ ਚੀਜ਼ਾਂ ਬਾਰੇ ਗਿਆਨ ਹੋਣਾ ਅਤੀ ਜ਼ਰੂਰੀ ਹੈ।
ਯੈਸ ਯੈਸ,
ਜਿਵੇਂ ਤੁਸੀਂ ਉਹਨੇ ਕਿਹਾ ਨਾ ਕਿ ਹਰ ਬੰਦੇ ਨੂੰ ਆਪਣੀ ਬਿਮਾਰੀ ਬਾਰੇ ਤੇ ਘੱਟੋ ਘੱਟ ਪਤਾ ਹੋਣਾ ਚਾਹੀਦਾ, ਤੇ ਸਾਡੇ ਤੇ ਇੱਥੇ ਮਿੱਥ ਬਣੀ ਹੋਈ ਹੈ ਵੀ ਬਿਮਾਰੀ ਦੱਸੋ ਨਾ, ਮਰੀਜ਼ ਦਾ ਰੋਗ ਵੱਧ ਜਾਂਦਾ ਹੈ। ਪਰ ਸ਼ੂਗਰ ਦੇ ਵਿੱਚ ਮੈਨੂੰ ਲੱਗਦਾ ਇਹ ਗੱਲ ਗਲਤ ਹੈ।
ਇਹ ਬਿਲਕੁਲ ਗਲਤ ਹੈ। ਤੁਸੀਂ ਆਪਣੇ ਆਪ ਦੀ ਬਾਡੀ ਨੂੰ, ਆਪਣੀ ਆਪ ਦੀ ਸ਼ੂਗਰ ਨੂੰ ਆਪਣੇ ਹੱਥ ਵਿੱਚ ਕੰਟਰੋਲ ਕਰੋ।
ਕੰਟਰੋਲ ਕਰੋ, ਬਿਲਕੁਲ ਠੀਕ। ਸੋ ਜਿਹੜਾ ਮਤਲਬ ਕਿ ਸ਼ੂਗਰ ਜਿਹੜੀ ਹੈ, ਉਹਦਾ ਕਾਰਨ ਸਾਡੇ ਅੰਦਰਲਾ ਹੀ ਇੱਕ ਅੰਗ ਹੈ ਜਿਹਨੂੰ ਅਸੀਂ ਪੈਨਕ੍ਰੀਆਸ ਕਹਿੰਦੇ ਆ। ਉਹਦੀ ਐਕਟੀਵਿਟੀਜ਼ ਜੋ ਵੀ ਕੁਛ ਹੈਗਾ, ਇਨਸੂਲਿਨ ਵਾਟਐਵਰ, ਚਲੋ ਅਸੀਂ ਨਹੀਂ ਡਿਟੇਲ 'ਚ ਜਾਂਦੇ, ਹੈ ਉਹ ਸਾਡੇ ਅੰਦਰ ਹੀ ਹੈ। ਜਦੋਂ ਉਹ ਥੋੜਾ ਕੰਮ ਕਰਨਾ ਇੱਧਰ ਉੱਧਰ ਗੜਬੜ ਕਰ ਦਿੰਦਾ ਹੈ, ਤਾਂ ਉਸ ਵੇਲੇ ਸਾਡੇ ਬਲੱਡ ਦੇ ਵਿੱਚ ਸ਼ੂਗਰ ਲੈਵਲ ਵਾਧਾ ਘਟਦਾ ਹੈ, ਤੇ ਉਹਦਾ ਵਧਣਾ ਘਟਣਾ ਜਿਹੜਾ ਹੈ ਅਕੋਰਡਿੰਗ ਟੂ ਜੇ ਲੈਵਲ ਤੋਂ ਉੱਪਰ ਚਲੇ ਗਿਆ ਤੇ ਸ਼ੂਗਰ ਵੱਧ ਗਈ, ਜੇ ਘਟ ਗਿਆ ਤੇ ਸ਼ੂਗਰ ਘਟ ਗਈ।
ਹਾਂਜੀ,
ਤੇ ਇਹਦੇ ਬਾਰੇ ਸਾਨੂੰ ਪਤਾ ਹੋਣਾ ਜ਼ਰੂਰੀ ਹੈ। ਨਾਰਮਲ ਜਿਹੜਾ ਹੈਗਾ ਉਹਦਾ ਕੀ ਹੈਗਾ ਮਾਪਦੰਡ, ਕਿੰਨੀ ਸ਼ੂਗਰ ਹੈ ਜਿਹੜੀ ਨਾਰਮਲ ਜਿਹਨੂੰ ਅਸੀਂ ਗਿਣਦੇ ਹਾਂ?
ਤੁਹਾਡੀ ਸ਼ੂਗਰ ਅੱਸੀ ਟੂ ਹੰਡਰਡ ਦੇ ਵਿੱਚ ਅਸੀਂ ਨਾਰਮਲ ਮੰਨेंगे ਫਾਸਟਿੰਗ, ਔਰ ਤੁਹਾਡਾ ਗਲਾਈਕੋਸਿਲੇਟਡ ਹੀਮੋਗਲੋਬਿਨ ਜੋ ਥ੍ਰੀ ਮੰਥਸ ਹੈ, ਉਹ ਪੰਜ ਪੁਆਇੰਟ ਸੱਤ ਤੇ ਛੇ ਪੁਆਇੰਟ ਚਾਰ ਤੱਕ ਅਸੀਂ
ਅੱਸੀ ਟੂ ਹੰਡਰਡ ਹਾਂ ਨਾਰਮਲ ਗਿਣਿਆ ਜਾਂਦਾ। ਸੱਤ ਤੱਕ ਵੀ ਕਹਿੰਦੇ ਠੀਕ ਹੀ ਹੁੰਦਾ, ਕਹਿ ਦਿੰਦੇ ਨੇ ਕਿ ਗਲਤ ਹੁੰਦਾ,
ਸੱਤ ਤੱਕ ਥੋੜਾ ਜ਼ਿਆਦਾ ਅਸੀਂ ਮੰਨ ਕੇ ਚੱਲेंगे, ਬਟ ਪੰਜ ਪੁਆਇੰਟ ਸੱਤ ਟੂ ਛੇ ਪੁਆਇੰਟ ਚਾਰ ਤੱਕ ਅਸੀਂ ਇਹਨੂੰ
ਜ਼ਿਆਦਾ ਹੋ ਗਿਆ, ਠੀਕ ਹੈ, ਨਾਰਮਲ ਹੈ।
ਨਾਰਮਲ ਜਾਂ ਥੋੜਾ ਜਿਹਾ ਪ੍ਰੀ ਡਾਇਬਟਿਕ ਅਸੀਂ ਕਹਿ ਸਕਦੇ ਹਾਂ।
ਓਕੇ ਓਕੇ ਓਕੇ
ਛੇ ਪੁਆਇੰਟ ਪੰਜ ਐਂਡ ਅਬਵ ਨੂੰ ਅਸੀਂ Diabetes ਵਿੱਚ then you must take the action, ਉਹਦੇ ਪਰ ਤੁਸੀਂ ਟ੍ਰੀਟਮੈਂਟ ਲੈਣਾ ਚਾਹੀਦਾ ਤੁਹਾਨੂੰ।
ਹਾਂ ਬਿਲਕੁਲ ਸਹੀ ਗੱਲ। ਸੋ ਇਹਦਾ ਮਤਲਬ ਕਿ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਕਿਉਂਕਿ ਅੱਜ ਅਸੀਂ ਪਾਰਟਿਕੂਲਰਲੀ ਇਹਦੇ ਤੇ ਗੱਲ ਕਰ ਰਹੇ ਹਾਂ, ਕਈਆਂ ਨੂੰ ਲੱਗੂਗਾ ਪਤਾ ਨਹੀਂ ਕੀ ਡਾਕਟਰ ਬਣ ਕੇ ਬਹਿ ਗਏ ਨੇ, ਬਟ ਮੈਨੂੰ ਲੱਗਦਾ ਵੀ ਡਾਕਟਰ ਬਣਨ ਵਾਲੀ ਗੱਲ ਨਹੀਂ ਹੈਗੀ ਕਿ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੁਝ ਚੀਜ਼ਾਂ ਸਾਨੂੰ ਜਿਹੜੀਆਂ ਪਤਾ ਹੋਣੀਆਂ ਚਾਹੀਦੀਆਂ, ਜਿਨ੍ਹਾਂ ਦੇ ਵਿੱਚ ਜਿਵੇਂ ਤੁਸੀਂ ਹੁਣੇ ਜਿਹੜੀ ਗੱਲਬਾਤ ਕਰ ਰਹੇ ਹੋ। ਹੁਣ ਅਸੀਂ ਸ਼ੂਗਰ ਜਿਹੜੀ ਆ ਕਹਿੰਦੇ ਵੀ ਜੇ ਹੋ ਗਈ ਤਾਂ ਇਹਦਾ ਮਤਲਬ ਕਿ ਅੰਦਰ ਮਿੱਠਾ ਵੱਧ ਗਿਆ, ਗਲੂਕੋਜ਼ ਵੱਧ ਗਿਆ। ਹੁਣ ਇਹਨੂੰ ਕੰਟਰੋਲ ਕਿਵੇਂ ਕਰੀਏ? ਵੈਸੇ ਡਾਕਟਰੀ ਤੌਰ ਤੇ ਕੀ ਸਲਾਹ ਹੈ ਤੇ ਆਮ ਜ਼ਿੰਦਗੀ ਦੇ ਵਿੱਚ ਬੰਦਾ ਕੀ ਕਰੇ ਉਹਦੇ ਲਈ?
ਜੇ ਤੁਹਾਡੀ ਸ਼ੂਗਰ ਪ੍ਰੀ ਡਾਇਬੀਟਿਕ ਰੇਂਜ ਵਿੱਚ ਹੈ ਤਾਂ ਤੁਸੀਂ ਡੈਫੀਨਿਟਲੀ ਡਾਇਟ, ਹਾਂਜੀ, ਥੋੜੇ ਅਪਰ ਲੈਵਲ ਤੇ ਹੈ, ਬਟ ਹਲੇ it is it can be ਹੈ ਨਹੀਂ ਹੈ, ਜਿਹਨੂੰ ਅਸੀਂ, ਹਾਂਜੀ, ਤੁਸੀਂ ਜਗ ਜਾਓ।
ਹਾਂ, ਮਤਲਬ ਵੀ ਹੋ ਸਕਦੀ ਹੈ ਤੁਹਾਨੂੰ ਥੋੜਾ ਜਿਹਾ ਅਪਰ ਲੈਵਲ ਤੇ। ਹਾਂ ਹਾਂ, ਅਜੇ ਹੈ ਨਹੀਂ ਹੈ। ਹਾਂ, ਖਤਰੇ ਦੀ ਘੰਟੀ ਵੱਜ ਰਹੀ ਹੈ। ਹਾਂ, ਜਾਗ ਜਾਓ। ਹਾਂ
ਇਹਨੂੰ ਅਸੀਂ ਪ੍ਰੀ ਡਾਇਬੀਟਿਕ ਰੇਂਜ ਕਹਿੰਦੇ ਹਾਂ।
ਹਾਂ
ਤਾਂ ਇਹਦੇ 'ਚ ਤੁਸੀਂ ਡਾਇਟ, ਐਕਸਰਸਾਈਜ਼, ਕੰਟਰੋਲ ਸਭ ਕੁਝ ਕਰੋ ਤਾਂ it will come to normal, ਹੈ ਨਾ?
ਹਾਂ
ਅਗੇਨ, ਈਵਨ if ਤੁਹਾਡੀ ਸ਼ੂਗਰ ਡਿਟੈਕਟ ਹੋ ਗਈ ਕਿ ਹਾਂ ਤੁਸੀਂ ਡਾਇਬੀਟਿਕ ਹੋ, ਫਿਰ ਵੀ ਕੋਈ ਬਹੁਤ ਬੜੀ ਗੱਲ ਨਹੀਂ ਹੈ। ਸ਼ੂਗਰ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ, ਪਰ ਥੋੜਾ ਜਿਹਾ ਟਾਈਮ ਜ਼ਿਆਦਾ ਤੁਹਾਨੂੰ ਹੋ ਸਕਦਾ ਦੇਣਾ ਪਏ, but long term sugar can be controlled. It is just ਕਿ ਕਈ ਵਾਰ ਲੌਂਗ ਟਰਮ ਅਸੀਂ ਇੰਨੇ ਐਫਰਟਸ ਕਰ ਨਹੀਂ ਪਾ ਰਹੇ, ਵਨ ਮੰਥ, ਦੋ ਮੰਥ ਬਾਅਦ ਅਸੀਂ ਥੱਕ ਜਾਂਦੇ ਹਾਂ, ਉਹੀ ਸੇਮ ਖਾਣਾ, ਸੇਮ ਰਿਸਟ੍ਰਿਕਸ਼ਨਸ, ਅਸੀਂ you know we give up.
ਹੂੰ, ਸਹੀ, ਬਿਲਕੁਲ ਸਹੀ ਗੱਲ ਹੈ। ਹਾਂ, ਬਿਲਕੁਲ। ਤੇ ਆਪਾਂ ਇੱਕ ਨਿੱਕੀ ਜਿਹੀ ਹੋਰ ਗੱਲ ਕਰਨੀ ਹੈ ਕਿ ਬੱਚਿਆਂ ਨੂੰ ਅਕਸਰ ਮਿੱਠੇ ਦੇ ਬੜੇ ਸ਼ੌਕੀਨ ਹੁੰਦੇ ਨੇ। ਬੱਚਿਆਂ ਨੂੰ ਮਿੱਠਾ ਨਾ ਦੇਣਾ ਸਹੀ ਹੈ ਕਿ ਬੱਚਿਆਂ ਨੂੰ ਮਿੱਠਾ ਦਿੱਤਾ ਜਾਵੇ ਤੇ ਚਲ ਠੀਕ ਹੈ, ਕਿ ਫਿਰ ਰੁੱਸਦੇ ਨੇ, ਲੜ ਕਰ ਰਹੇ ਨੇ ਜਾਂ ਖਾਣਾ ਨਹੀਂ ਖਾਂਦੇ, ਤਾਂ ਆਪਾਂ ਮਿੱਠੀ ਚੀਜ਼ ਦੇ ਦਿੰਦੇ ਹਾਂ ਵੀ ਚੱਲ ਤੈਨੂੰ ਕੌੜੀ ਲੱਗਦੀ ਹੈ, ਨਾਲ ਮਿੱਠੀ ਖਾ ਲੈ। ਬੱਚਿਆਂ ਦੇ ਵਿੱਚ ਸ਼ੂਗਰ ਜਿਹੜੀ ਉਹਦੀ ਕਿੰਨੀ ਕੁ ਇੰਟੇਕ ਹੋਵੇ?
ਡੇਲੀ ਲਾਈਫ ਵਿੱਚ ਬਹੁਤ ਜ਼ਿਆਦਾ ਸ਼ੂਗਰ ਦੀ ਲੋੜ ਹੈ ਨਹੀਂ ਬੱਚਿਆਂ ਨੂੰ। ਤੁਸੀਂ ਨਾਰਮਲ ਖਾਣਾ ਦਿਓ, ਨਾਰਮਲ ਸਨੈਕਸ ਵਿੱਚ ਮੇਬੀ ਜੇ ਬਿਸਕਿਟ ਵਗੈਰਾ ਦੇ ਰਹੇ ਹੋ, ਪਰ ਜੇ ਬੱਚਾ ਰੋਜ਼ ਕੇਕ ਖਾ ਰਿਹਾ ਹੈ, ਰੋਜ਼ ਆਈਸਕ੍ਰੀਮ, ਚਾਕਲੇਟ, ਕੈਂਡੀ, ਤਾਂ ਇੱਕ ਤਾਂ ਦੰਦ ਵੀ ਖਰਾਬ ਹੋਣਗੇ ਔਰ ਸ਼ੂਗਰ ਲੈਵਲਸ ਵੀ ਸਪਾਈਕ ਹੁੰਦੇ ਆ ਬੱਚਿਆਂ 'ਚ।
ਹਾਂ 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 ਬਿਲਕੁਲ। ਹਾਂ,
ਤਾਂ I don't suggest ਕਿ ਤੁਸੀਂ ਰੋਜ਼-ਰੋਜ਼ ਬੱਚੇ ਨੂੰ ਸਵੀਟਸ ਦੇ, ਸਪੈਸ਼ਲ ਓਕੇਜ਼ਨਸ ਪਰ ਦਿਓ, ਮੇਬੀ you know ਵੀਕ ਵਿੱਚ, ਵੀਕਐਂਡ ਪਰ ਆਈਸਕ੍ਰੀਮ ਕਦੇ ਕਦੇ।
ਬਿਲਕੁਲ।
ਰੋਜ਼ ਖਾਣੇ 'ਚ ਇੱਕ ਤਾਂ ਬੱਚੇ ਨੂੰ ਆਦਤ ਪਏਗੀ, ਸਵੀਟ ਟੂਥ ਡਿਵੈਲਪ ਹੋਏਗਾ, ਅੱਗੇ ਜਾ ਕੇ ਹੈਬਿਟਸ ਬਣ ਜਾਂਦੀਆਂ ਕਿ ਮੈਨੂੰ ਮਿੱਠੇ ਦਾ ਸ਼ੌਕ ਹੈ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਐਂਡ
ਤੇ ਇਹਦੇ ਨਾਲ ਹੀ ਇੱਕ ਹੋਰ ਗੱਲ ਹੈ ਕਿ ਇੱਕ ਜਿਹੜੀ ਇਨਸੂਲਿਨ ਦਾ ਵੈਕਸੀਨ ਵੀ ਹੁੰਦਾ, ਕੀ ਹੁੰਦਾ, ਇੱਕ ਇੰਜੈਕਸ਼ਨ ਲਾਉਂਦੇ ਨੇ, ਉਹ ਕੀ ਚੀਜ਼ ਹੈ?
ਇਨਸੂਲਿਨ ਦੇ ਬਹੁਤ ਤਰ੍ਹਾਂ ਦੇ ਇੰਜੈਕਸ਼ਨਸ ਹੁੰਦੇ ਆ, ਸ਼ਾਰਟ ਟਰਮ, ਹਾਂਜੀ,
ਹਾਂ, ਮੈਂ ਥੋੜਾ ਜਿਹਾ ਸ਼ਾਰਟ ਜਿਹਾ ਤੁਸੀਂ ਜ਼ਰੂਰ ਦੱਸ ਦਿਓ, ਤਾਂ ਜੋ ਕਈ ਵਾਰੀ ਡਰ ਹੀ ਜਾਂਦੇ ਨੇ ਕਿ ਹਾਏ ਇਹ ਤਾਂ ਰੋਜ਼ ਇਨਸੂਲਿਨ ਦਾ ਇੰਜੈਕਸ਼ਨ ਲਾਉਂਦੀ ਹੈ। ਬਹੁਤ ਸਾਰੇ ਤੇ ਵਿਆਹ ਸ਼ਾਦੀਆਂ ਦੇ ਕਰਕੇ ਟੁੱਟ ਜਾਂਦੇ ਆ।
ਅਮ, ਜਿਨ੍ਹਾਂ ਦੀ ਪੈਨਕ੍ਰੀਆਸ ਬਿਲਕੁਲ ਇਨਸੂਲਿਨ ਨਹੀਂ ਬਣਾ ਰਹੀ, ਉਹਨਾਂ ਨੂੰ ਫਿਰ, ਔਰ ਪੈਨਕ੍ਰੀਆਸ ਬਿਲਕੁਲ ਸ਼ਟ ਡਾਊਨ ਹੈ, ਮਤਲਬ ਇਨਸੂਲਿਨ ਨਹੀਂ ਹੀ ਬਾਡੀ ਵਿੱਚ ਰਿਲੀਜ਼ ਹੋ ਰਹੀ, ਉਹਨਾਂ ਲਈ ਫਿਰ ਇਨਸੂਲਿਨ ਐਕਸਟਰਨਲੀ ਦੇਣਾ ਪੈਂਦਾ ਹੈ।
ਹੂੰ,
ਇਨਸੂਲਿਨ ਬਹੁਤ ਡਿਫਰੈਂਟ ਟਾਈਪਸ ਦੇ ਹੁੰਦੇ ਹੈ, ਸ਼ਾਰਟ ਟਰਮ ਇਨਸੂਲਿਨ ਹੁੰਦਾ ਹੈ, ਲੌਂਗ ਟਰਮ ਇਨਸੂਲਿਨ ਹੁੰਦਾ ਹੈ। ਤਾਂ ਤੁਸੀਂ ਆਪਣੇ ਡਾਕਟਰ ਦੇ ਨਾਲ ਅੱਛੀ ਤਰ੍ਹਾਂ ਡਿਸਕਸ ਕਰੋ ਔਰ ਅਗੇਨ ਮੈਂ ਇਹ I will like to say ਕਿ ਸਟੱਡੀ ਕਰੋ।
ਸਟੱਡੀ ਕਰੋ ਖੁਦ।
ਅੱਜਕੱਲ ਗੂਗਲ ਔਰ ਸਭ ਜਗ੍ਹਾ ਬਹੁਤ ਇਨਫੋਰਮੇਸ਼ਨ ਹੈ। ਤੁਹਾਨੂੰ ਜੋ ਚੀਜ਼ ਉਹਨਾਂ ਨੇ ਲਿਖ ਕੇ ਦਿੱਤੀ ਹੈ, ਜੋ ਐਡਵਾਈਸ ਕੀਤੀ ਹੈ, ਉਹਦੇ ਬਾਰੇ ਤੁਸੀਂ ਰੀਡ ਕਰੋ, ਤੁਹਾਡੇ ਮਾਈਂਡ ਵਿੱਚ ਜੋ ਡਾਊਟਸ ਹੈ ਉਹਨਾਂ ਨੂੰ ਪੁੱਛੋ।
ਹੂੰ,
ਆਪਣੀ ਅ, ਤੁਸੀਂ ਨੌਲੇਜ ਵਧਾਓਗੇ ਤਾਂ ਤੁਸੀਂ ਆਪਣੀ ਸ਼ੂਗਰ ਨੂੰ ਹੈਂਡਲ ਵੀ ਬੈਟਰ ਕਰ ਸਕਦੇ ਹੋ।
ਸੋ ਇਹਦਾ ਮਤਲਬ ਇਹ ਹੈ ਕਿ ਸ਼ੂਗਰ ਜਿਹੜੀ ਹੈ, ਕੋਈ ਐਡੀ ਹੈ ਨਹੀਂ ਗੱਲ ਕਿ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਸੋ ਇਹ ਬਿਮਾਰੀ ਦਾ ਨਾਂ ਜ਼ਰੂਰ Diabetes ਹੈ, ਬਟ ਇਹ ਨਿਰੀ ਸ਼ੂਗਰ ਖਾਣ ਨਾਲ ਨਹੀਂ ਹੁੰਦੀ। ਇਹਦੇ ਅੰਦਰ ਕੁਛ ਨਾ ਕੁਛ ਡਿਫੈਕਟ ਹੋ ਜਾਂਦਾ, ਜਿਹਦੇ ਕਰਕੇ ਸ਼ੂਗਰ ਅਬਜ਼ੌਰਬ ਨਹੀਂ ਹੁੰਦੀ। ਸੋ ਇਹਨੂੰ ਆਪਾਂ ਕੰਟਰੋਲ ਕਰ ਸਕਦੇ ਆ। ਤੇ ਬਹੁਤ ਵਧੀਆ ਗੱਲਬਾਤ ਹੈ, ਬਹੁਤ ਹੀ ਅੱਛਾ ਲੱਗਾ ਤੁਹਾਡੇ ਨਾਲ ਇਹ ਵਾਲੀ ਗੱਲ ਤਾਂ ਸੁਣ ਕੇ।